ਮਾਨਜੋ ਬੀਜਪੀ ਪੰਜਾਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਜੀ ਜ਼ੀਰੋ ਟੋਲਰੈਂਸ ਜ਼ੀਰੋ ਟੋਲਰੈਂਸ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਐਂਡ ਗੈਂਗਸਟਰਸ ਇਸੇ ਕਰਕੇ ਅੱਜ ਸੈਂਟਰਲ ਜੇਲ ਪਟਿਆਲਾ ਤੇ ਨਾਬੇ ਦੀ ਜ਼ਿਲਾਂ ਦੀ ਬੜੀ ਢੰਗਾਈ ਨਾਲ ਤੇ ਸਖਤਾਈ ਨਾਲ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਵੱਡੀ ਗਿਣਤੀ 'ਚ ਵੱਖ-ਵੱਖ ਯੂਨਿਟਾਂ ਤੋਂ ਮੁਲਾਜ਼ਮ ਜੇਲ੍ਹ ਪ੍ਰਸ਼ਾਸਨ ਦੇ ਸੀਨੀਅਰ ਅਫਸਰ ਡੀਆਈਜੀ ਰੈਂਕ ਆਫਿਸਰਸ ਤੇ ਪਟਿਆਲਾ ਪੁਲਿਸ ਇੱਥੇ ਮੁਸਤੈਦੀ ਨਾਲ ਸਰਚ ਕਰੂਗੀ ਅਸੀਂ ਆਪਣੇ ਟੈਕਨੀਕਲ ਡਿਵਾਈਸੇਸ ਸਨੀਫਰ ਡੌਗਸ ਸਾਰੇ ਟੀਮਾਂ ਯੂਜ਼ ਕਰਕੇ ਕੋਈ ਵੀ ਜੇ ਕੋਈ ਮੋਬਾਈਲ ਫੋਨ ਜਾਂ ਕੋਈ ਕੰਟਰਾਬੈਂਡ ਮਿਲਿਆ ਦੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਊਗੀ ਦੇਖੋ ਅਰਾਊਂਡ 150 ਤੋਂ 200 ਮੁਲਾਜ਼ਮ ਪਟਿਆਲੇ ਸੈਂਟਰਲ ਜੇਲ੍ਹ 'ਚ 100 ਪਲੱਸ ਮੁਲਾਜ਼ਮ ਨਾਬੇਜ ਐਂਡ ਰੈਸਪੀਰੈਂਸ ਸੁਪਰਵੀਜ਼ਨ ਕੋਆਰਡੀਨੇਟ ਸਰਚ ਆਪਰੇਸ਼ਨ ਕਰ ਰਹੇ ਆ ਤੇ ਬਿਲਕੁਲ ਸਖਤਾਈ ਨਾਲ ਜੇਕਰ ਕਿਸੇ ਤੋਂ ਕੋਈ ਵੀ ਸ਼ੱਕੀ ਵਸਤੂ ਬਰਾਮਦ ਹੁੰਦੀ ਆ ਤੇ ਸਖਤਾਈ ਨਾਲ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ